ਸਾਲ 1972 ਦੀ ਗਰਮੀ ਸੀ।
ਕੀ ਪੁੱਛਦੇ ਓ ਹਾਲ ਫਕੀਰਾਂ ਦਾ?
ਗਰੀਬਾਂ ਦੀ ਕਹਾਣੀਆਂ ਵਿੱਚ ਇੱਕ ਹੋਰ ਕਹਾਣੀ ਜੁੜੀ। ਮਈ 1972 ਵਿੱਚ ਹੋਏ ਸ਼ਿਵ ਸਾਰੇ ਇੰਗਲੈਂਡ ਨੂੰ ਆਪਣੀ ਅਗਨੀ ਪ੍ਰਚੰਡ ਕਾਵਿ ਰਚਨਾ ਨਾਲ ਗਰਮਾ ਕੇ ਆਪ ਠੰਡੇ ਬਣੇ।
ਕੀ ਪੁੱਛਦੇ ਓ ਹਾਲ ਫਕੀਰਾਂ ਦਾ?
ਸਤੰਬਰ 1972 ਨੂੰ ਵਾਪਸ ਦੇਸ਼ ਆਏ।
ਸਾਡਾ ਨਦੀਆਂ ਵਿਛੜੇ ਨੀਰਾਂ ਦਾ,
ਆਉਣ ਤੋਂ ਪਹਿਲਾਂ ਉਹਨਾਂ ਦੀ ਵਲਾਇਤ ਫੇਰੀ ਦਾ ਜ਼ਿਕਰ ਚੰਡੀਗੜ੍ਹ ਤੇ ਪੰਜਾਬ ਦੇ ਹਰ ਸ਼ਹਿਰ ਵਿੱਚ ਨਿੱਤ ਹੋ ਰਿਹਾ ਸੀ।
ਸਾਡਾ ਹੰਝ ਦੀ ਜੂਨ ਆਇਆਂ ਦਾ, ਸਾਡਾ ਦਿਲ ਜਲਿਆਂ ਦਿਲਗੀਰਾਂ ਦਾ।
ਉਹਨਾਂ ਦੇ ਨਿੰਦਕ ਬਹੁਤ ਹੀ ਔਖੇ ਤੇ ਪਰੇਸ਼ਾਨ ਸਨ। ਇਹ ਪੰਜਾਬੀ ਸਾਹਿਤ ਸੰਸਾਰ ਨੂੰ ਕਿਸੇ ਪੀਰ ਦੀ ਬਦਦੁਆ ਜਾਪਦੀ ਸੀ।
ਇਹ ਜਾਣਦਿਆਂ ਕੁਝ ਸ਼ੌਖ ਜਿਹੇ, ਰੰਗਾਂ ਦਾ ਹੀ ਨਾਂ ਤਸਵੀਰਾਂ ਹੈ, ਰੰਗਾਂ ਦਾ ਹੀ ਨਾਂ ਤਸਵੀਰਾਂ ਹੈ।
ਚੰਡੀਗੜ੍ਹ ਡਾਕਟਰਾਂ ਨੇ ਸ਼ਿਵ ਕੁਮਾਰ ਨੂੰ ਵੇਖਿਆ ਤੇ ਕਿਹਾ, ਸ਼ਿਵ ਦਾ ਜਿਗਰ ਖਰਾਬ ਹੋ ਚੁੱਕਾ ਹੈ। ਹੰਝੂਆਂ ਦੀ ਛਬੀਲ ਵਿੱਚ ਉਹਨਾਂ ਨੇ ਲਿਖਿਆ, ਨਿੱਤ ਉਡੀਕਾਂ ਦੀ ਅੱਗ ਪੀ ਪੀ ਕੇ ਦਿਲ ਦਾ ਪਿੱਤਾ ਮੈਂ ਸਾੜ ਲਿੱਤਾ।
ਜੱਗ
ਸ਼ਰਾਬ ਉਹਨਾਂ ਲਈ ਜ਼ਹਿਰ ਸੀ, ਪਰ ਉਹ ਇਸ ਬਿਨਾਂ ਨਹੀਂ ਰਹਿ ਸਕਦੇ ਸਨ।
ਅਸੀਂ ਇਸ਼ਕੇ ਦੀ ਮੁੱਲ ਕਰ ਬੈਠੇ ਤਸਵੀਰਾਂ ਦਾ।
ਚੰਡੀਗੜ੍ਹ ਦੇ ਖਾਣ-ਪੀਣ ਵਾਲੇ ਸੁਆਰਥੀ ਦੋਸਤ ਹੁਣ ਉਹਨਾਂ ਦੀ ਬਿਮਾਰੀ ਨੂੰ ਵਿਖਾਵਾ ਸਮਝਦੇ।
ਪੁੱਛਦੇ ਓ ਹਾਲ ਫਕੀਰਾਂ ਦਾ, ਸਾਡਾ ਨਦੀਆਂ ਵਿਛੜੇ ਨੀਰਾਂ ਦਾ।
ਉਹ ਚੰਡੀਗੜ੍ਹ ਇੱਕ ਪਲ ਵੀ ਠਹਿਰਨਾ ਨਹੀਂ ਚਾਹੁੰਦੇ ਸਨ। ਉਹ ਵਾਪਸ ਲੋਹੇ ਦੇ ਸ਼ਹਿਰ ਬਟਾਲਾ ਜਾਣਾ ਚਾਹੁੰਦੇ ਸਨ। ਉਹਨਾਂ ਨੇ ਆਪਣੀ ਪਤਨੀ ਅਰੁਣਾ ਨੂੰ ਕਿਹਾ, ਮੈਨੂੰ ਬਟਾਲੇ ਲੈ ਚੱਲ।
ਕੀ ਪੁੱਛਦੇ ਓ ਹਾਲ ਫਕੀਰਾਂ ਦਾ?
ਤੁਰਨ ਲੱਗਿਆ ਸ਼ਿਵ ਦੇ ਯਾਰਾਂ ਦੋਸਤਾਂ ਦਾ ਪਰਛਾਵਾਂ ਵੀ ਨੇੜੇ ਨਹੀਂ ਸੀ। ਉਹ ਬੇਵਫਾ ਦੁਨੀਆ ਨੂੰ ਗਾਲ੍ਹਾਂ ਕੱਢਦੇ ਚੰਡੀਗੜ੍ਹ ਤੋਂ ਵਿਦਾ ਹੋ ਰਹੇ ਸੀ।
ਕੀ ਪੁੱਛਦੇ ਓ ਹਾਲ ਫਕੀਰਾਂ ਦਾ?
ਉਹ ਬਥੇਰਾ ਕਲਪਦੇ ਰਹੇ ਤੇ ਕਹਿੰਦੇ ਰਹੇ, ਮੈਨੂੰ ਵਿਦਾ ਕਰੋ, ਪਰ ਕੋਈ ਉਹਨਾਂ ਨੂੰ ਵਿਦਾ ਕਰਨ ਨਾ ਆਇਆ।
ਸਾਡਾ ਨਦੀਆਂ ਵਿਛੜੇ ਨੀਰਾਂ ਦਾ,
ਉਹਨਾਂ ਨੇ ਆਪਣੇ ਦੋਸਤ ਬਲਵੰਤ ਨੂੰ ਕਿਹਾ, ਜਦੋਂ ਮੈਂ ਮਰਿਆ ਬਲਵੰਤ, ਪੰਜ ਕੁੱਤਿਆਂ ਨੇ ਵੀ ਨਹੀਂ ਆਉਣਾ।
ਸਾਡਾ ਹੰਝ ਦੀ ਜੂਨ ਆਇਆਂ ਦਾ, ਸਾਡਾ ਦਿਲ ਜਲਿਆਂ ਦਿਲਗੀਰਾਂ ਦਾ।
ਅੰਮ੍ਰਿਤਾ ਇੱਕ ਨਜ਼ਮ ਲਿਖ ਦੇਵੇਗੀ ਤੇ ਤੂੰ ਆਖੇਂਗਾ, ਮਰ ਗਿਆ ਵਿਚਾਰਾ ਕੋਡੀਆਂ ਆਲਾ ਸੱਪ, ਮਰ ਗਿਆ ਵਿਚਾਰਾ ਕੋਡੀਆਂ ਆਲਾ ਸੱਪ।
ਇਹ ਜਾਣਦਿਆਂ ਕੁਝ ਸ਼ੌਕ ਜਿਹੇ, ਰੰਗਾਂ ਦਾ ਹੀ ਨਾਂ ਤਸਵੀਰਾਂ ਹੈ, ਰੰਗਾਂ ਦਾ ਹੀ ਨਾਂ ਤਸਵੀਰਾਂ ਹੈ।
ਵਾਹ ਵਾਹ।